ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸਾਰਿਆਂ ਨੂੰ ਪਤਾ ਵੀ ਭੁਲੱਥ ਦਾ ਮੇਲਾ ਦੁਨੀਆ ਭਰ 'ਚ ਮਸ਼ਹੂਰ ਆ, ਸਾਰਿਆਂ ਨੂੰ ਇਨਾਮ ਵੀ ਪਤਾ ਹੋਣਗੇ, ਰੇਡਾਂ ਜੱਫਿਆਂ ਤੇ ਵੀ ਬਹੁਤ ਕੁਛ ਦਿੱਤਾ ਜਾਣਾ। ਬੈਸਟਾਂ ਨੂੰ ਹਾਰਲੇ ਟਰੈਕਟਰ ਆ, ਪਹਿਲਾ ਤੇ ਦੂਜਾ ਇਨਾਮ ਵੀ ਬਹੁਤ ਵੱਡਾ ਰੱਖਿਆ ਗਿਆ। ਖਿਡਾਰੀ ਤੁਹਾਨੂੰ ਕਲੀਅਰ ਕਰਨੇ ਆ, ਟੀਮਾਂ ਕਲੀਅਰ ਕਰਨੀਆਂ ਇਸ ਵੀਡੀਓ ਦੇ ਵਿੱਚ। ਪਹਿਲੀ ਟੀਮ ਮੇਰੇ ਵੀਰੋ ਗੁਰਦਾਸਪੁਰ ਲਾਇਨਸ ਦੀ ਆ, ਜਿਸ ਟੀਮ ਦੇ ਵਿੱਚ ਟੌਪ ਦੇ ਖਿਡਾਰੀ ਦਬੁਰਜੀ ਵਾਲਾ ਅਰਸ਼ ਬਰਸਾਲਪੁਰੀਆ, ਰੇਡਰ ਤੇ ਜਾਫੀ ਟੌਪ ਦੇ ਅੰਮ੍ਰਿਤ ਬਰਸਾਲਪੁਰ, ਇਹਨਾਂ ਦੀ ਪ੍ਰੋਪਰ ਟੀਮ ਹੋਊਗੀ। ਤੇ ਅਗਲੀ ਟੀਮ ਸੁਰਖਪੁਰ ਦੀ ਮੇਰੇ ਵੀਰੋ, ਜਿਸ ਦੇ ਵਿੱਚ ਜਲਾਲਪੁਰੀਏ ਦੇ ਤਾਂ ਕਿਆ ਹੀ ਕਹਿਣੇ ਆ, ਸਾਰਿਆਂ ਨੂੰ ਪਤਾ ਵੀ ਪਾਲਾ ਕੀ ਸ਼ੈ ਆ ਮੇਰੇ ਵੀਰੋ। ਯਾਦਾ ਸੁਰਖਪੁਰੀਆ, ਫਰਿਆਦ ਤੇ ਸ਼ਾਜੀ ਸ਼ਕਰਪੁਰੀਆ ਸੁਰਖਪੁਰ ਦੀ ਭਾਰੀ ਟੀਮ ਆ ਮੇਰੇ ਵੀਰੋ। ਤੇ ਇਸ ਤੋਂ ਅੱਗੇ ਬਿਓ ਪਲੈਂਟੀ ਦੀ ਵੀ ਠੀਕ ਯਾਨੀ ਕਿ ਟੀਮ ਬਣਾਈ ਗਈ ਆ, ਪਰ ਭੁਲੱਥ ਦੀ ਆਪਦੀ ਟੀਮ ਬਹੁਤ ਉੱਪਰ ਲੈ ਕੇ ਜਾਣੀ ਕਿ ਬਹੁਤ ਵਧੀਆ ਖਿਡਾਰੀ ਸੈੱਟ ਕੀਤੇ ਗਏ ਆ ਮੇਰੇ ਵੀਰੋ। ਸ਼ੀਲੂ ਹਰਿਆਣੇ ਵਾਲਾ, ਵਿਨੇ ਖੱਤਰੀ, ਬੁਲਟ ਖੀਰਾਂ ਵਾਲ, ਗੁਰਵਿੰਦਰ ਕਾਂਗੇ ਵਾਲਾ ਭੁਲੱਥ ਦੀ ਟੀਮ ਦੇ ਵਿੱਚ ਮੇਰੇ ਵੀਰੋ ਸਿਰੇ ਦੇ ਖਿਡਾਰੀ ਤੁਹਾਨੂੰ ਦੇਖਣ ਨੂੰ ਮਿਲਣੇ ਆ। ਮਾਝੇ ਵਾਲੇ ਵੀ ਕੈਰੀ ਕਰਨਗੇ। ਮਾਝੇ ਦੀ ਟੀਮ 'ਚ ਅੰਬਾ ਅੰਮ੍ਰਿਤ ਔਲਖਾਂ ਵਾਲਾ ਟੌਪ ਦੇ ਖਿਡਾਰੀ ਮੇਰੇ ਵੀਰੋ ਮਾਝੇ ਦੀ ਟੀਮ ਦੇ ਵਿੱਚ ਆ, ਸਿਰੇ ਦੇ ਖਿਡਾਰੀ ਮਾਝੇ ਦੀ ਟੀਮ 'ਚ। ਸੁਰਖਪੁਰ ਵੀ ਬਹੁਤ ਭਾਰੀ ਟੀਮ ਆ ਮੇਰੇ ਵੀਰੋ। ਆਨੰਦਪੁਰ ਸਾਹਿਬ ਭੋਲੇਵਾਲ ਦੇ ਨਾਂ ਤੇ ਵੱਡੀ ਟੀਮ ਇੱਥੇ ਖੇਡਣੀ ਆ ਤੇ ਉਸ ਟੀਮ ਦੇ ਵਿੱਚ ਵੀ ਬਹੁਤ ਵਧੀਆ ਖਿਡਾਰੀ ਯਾਨੀ ਕਿ ਤੁਹਾਨੂੰ ਦੇਖਣ ਨੂੰ ਮਿਲਣੇ ਆ। NRI Nakodar ਦੀ ਟੀਮ ਦੇ ਵਿੱਚ ਮੇਰੇ ਵੀਰੋ ਮੰਗੀ ਬੱਗਾ ਪਿੰਡ, ਜੱਗਾ ਚਿੱਟੀ ਵਾਲਾ ਵੀ ਸ਼ਾਇਦ ਹਜੇ ਪੱਕਾ ਨਹੀਂ, ਮੈਨੂੰ ਕਲੀਅਰ ਨਹੀਂ ਸੀਗਾ ਉਸ ਬਾਈ ਦਾ, ਉਹ ਵੀ ਜੋ ਹੈ ਤੁਹਾਨੂੰ ਇਸ ਮੇਲੇ ਤੇ ਦੇਖਣ ਨੂੰ ਮਿਲ ਸਕਦਾ। ਚਿੱਟੀ ਵਾਲੇ ਦੀ ਵੀ ਖੇਡ ਦੇਖਣ ਨੂੰ ਨਕੋਦਰ ਦੀ ਟੀਮ 'ਚ ਮਿਲ ਸਕਦੀ ਹੈ। ਤੇ ਸ਼ਾਹਕੋਟ ਦੀ ਟੀਮ ਮੇਰੇ ਵੀਰੋ ਮੰਨੀ ਪਰਮੰਨੀ ਟੀਮ ਆ ਅੱਜ ਦੇ ਟਾਈਮ ਦੀ। ਉਸ ਟੀਮ ਦੇ ਵਿੱਚ ਦੁੱਗਾਂ ਵਾਲਾ ਖੁਸ਼ੀ ਟੌਪ ਦੀ ਟੀਮ ਬਣੀ ਆ ਇਹਨਾਂ ਦੀ। ਇਸ ਟੀਮ ਦੇ ਵਿੱਚ ਵੀ ਟੌਪ ਦੇ ਖਿਡਾਰੀ ਮਾਲਾ ਗੋਬਿੰਦਪੁਰੀਆ ਪਹਿਲਾਂ ਪਾਊਗਾ, ਟੌਪ ਦੇ ਖਿਡਾਰੀ ਸੁਲਤਾਨ ਵੀ ਹੋ ਸਕਦਾ ਖੇਡੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਇਹ ਤੁਹਾਨੂੰ ਖਿਡਾਰ ਕੋਈ ਦੱਸਣੇ ਸੀ, ਟੀਮਾਂ ਹੀ ਦੱਸਣੀਆਂ ਸੀਗੀਆਂ। ਨਵੇਂ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਰੇਡਾਂ ਜੱਫਿਆਂ ਤੇ ਹਾਰਲੇ ਵੀ ਲੱਗਣੇ ਆ, ਟਰੈਕਟਰ ਵੀ ਆ, ਮੋਟਰਸਾਈਕਲ ਵੀ ਆ, ਰੇਂਜ ਰੋਵਰ ਅੰਬੇ ਸੁਰ ਸਿੰਘ ਨੂੰ ਦਿੱਤੀ ਜਾਣੀ ਆ ਇਸ ਮੇਲੇ ਤੇ। ਇਹ ਗੱਲਾਂ ਸਮੇਂ ਤੇ ਆਉਣਗੀਆਂ। ਨਵੀਂ ਅਪਡੇਟ ਲੈ ਕੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।